ਸ਼ਰਟਾਂ ਚੇਂਜ ਕਰਕੇ ਗੇਮ ਪਾਉਂਦੇ ਨੇ।
ਪਿੱਛੇ ਬੈਗ ਵੀ ਰੱਖਿਆ ਹੋਇਆ ਇਹਨਾਂ ਨੇ।
ਆਹ ਇੱਕ ਹੋਰ ਚੈਨ ਆ, ਇਹਦੀ ਫੋਟੋ ਨਹੀਂ ਆਉਣੀ ਚਾਹੀਦੀ ਪਰ ਆਹ ਨਾਲ ਪਜਾਮਾ ਵੀ ਆ।
ਆਹ ਦੇਖੋ ਭਾਈ,
ਕੱਪੜੇ ਚੇਂਜ ਕਰਕੇ ਗੇਮ ਪਾਉਣ ਨੂੰ।
ਤਲਾਸ਼ੀ ਲਓ ਸਾਰੀ।
ਬਸ ਨਾਲ
ਹੋਰ ਵੀ ਦੇਖ ਭਾਈ,
ਜਨ- ਜਨਾਨੀਆਂ ਖੜੀਆਂ ਹੋਏ
ਆਹ ਦੇਖੋ।
ਹੈ ਕੁਛ
ਨਹੀਂ, ਤੀਹ ਚਾਲੀ ਰੁਪਏ ਆ ਕੱਟ ਰਹੀ ਆ ਵਾ ਬਸ।
ਹਾਂ
ਹੈ, ਕੱਟ ਰਿਹਾ ਹੈਗਾ ਜੀ।
ਆ ਰਿਹਾ ਆ ਵਾ।
ਇਹ 'ਚੋਂ ਦੇਖੋ ਭਾਈ, ਇਹਦੇ ਵਿੱਚ ਦੇਖ ਭਾਈ,
ਬੰਦ ਕਰ ਲਓ, ਫੋਨ ਛੱਡੋਗੇ ਤੇ।
ਆ ਹੈਗੇ ਆ ਪੈਸੇ ਵੀ। ਇਹ ਕਿਸੇ ਕੁੜੀ ਕਾੜੀ ਦਾ ਹੀ ਬੈਗ ਆ, ਇਹ ਚ ਵੀ ਆ।
ਇਹ ਵੀ ਕੁੜੀ ਕੜੀ ਦਾ ਹੀ ਆ ਬੈਗ ਭਾਈ।
ਕਿਸੇ ਹੋਰ ਦੇ ਆਈਡੀ ਕਾਰਡ ਨਹੀਂ ਹੈਗਾ ਕੋਈ, ਪੈਸੇ ਹੀ ਆ।
ਆਈਡੀ ਕਾਰਡ ਦੇ ਤਾਂ ਆਈਡੀ ਕਾਰਡ ਤੇ ਨਹੀਂ ਹੈਗਾ।
ਦਿਖਾਓ, ਕੱਢੇ ਸਾਰੇ ਪੈਸੇ।
ਇਹ ਬੈਗ ਕਿਸੇ ਹੋਰ ਦਾ ਯਾਰ, ਇਹਦਾ ਨਹੀਂ ਹੈਗਾ।
ਜਨਾਨੀਆਂ ਦੀ ਉਹ ਆ ਜਨਾਨੀਆਂ ਦੀ ਚੁੰਨੀ ਭਿੱਜੀ ਪਈ ਆ ਵਿਚਾਰੀਆਂ।
ਓਏ ਆ ਬੈਗ ਤੇ ਇਹਦੀ ਫੋਟੋ ਇਹਦੀ ਵੀ ਲੈ ਲਓ। ਆ ਪਿਆ ਆ, ਆ ਸ਼ਰਟਾਂ ਚੇਂਜ ਕਰ ਲੈਂਦੇ ਨੇ ਆ।
ਨਹੀਂ ਨਹੀਂ, ਇਹਨੇ ਚੋਰੀ ਕੀਤੀ। ਨਹੀਂ, ਮੈਂ ਚੋਰੀ ਨਹੀਂ ਕੀਤੀ। ਇਹਨੇ ਉਹਨੇ ਬਿਠਾਏ ਨੇ, ਕਹਿੰਦੇ ਉਹਨਾਂ ਨੇ ਹੱਥ ਪਾਇਆ ਵਾ।
ਕਹਿੰਦਾ ਮੈਂ ਫਰਸ਼ ਫੜ ਲਿਆ ਜੀ ਆਪਣਾ, ਫਿਰ ਉਹ ਮੇਰੇ ਕਿ ਫਿਰ ਮੇਰਾ ਮੋਬਾਈਲ ਕੱਢ ਲਿਆ ਉਹਨੇ।
ਇਹ ਕਹਿੰਦੇ ਨੇ ਉਹਨਾਂ ਨੇ ਹੱਥ ਪਾਇਆ ਵਾ।
ਮੈਂ ਗੱਲਾਂ
ਬਾਪੂ ਜੀ, ਮੈਂ ਤਾਂ ਨਹੀਂ। ਇਹ ਵੀ ਨਾਲ ਸੀ ਨਾ, ਇਹ ਵੀ ਨਾਲ ਹੀ ਹੈ, ਨਾਲ ਹੀ ਸੀ।
ਮੈਂ
ਗੱਲ ਸੁਣੋ, ਮਤਾ ਜੀ ਪਾਰਟੀ ਕਿਹੜੀ ਆ? ਬਾਪੂ ਜੀ, ਮੈਂ ਇੰਨੀ ਗੱਲ ਮੈਂ ਕਹੀ ਹੋਵੇ।
ਆ ਸਾਰੇ ਚਪੇੜਾ ਮਾਰਦਾ ਪਿਆ ਆਪਣੇ ਵਿਚਾਰਾ ਯਾਰ।
ਚਲੋ, ਉਹ ਤੇ ਪਤਾ ਲੱਗ ਜਾਏਗਾ ਤੇਰਾ ਸਾਰਾ ਕੁਝ।
ਬਾਪੂ ਜੀ, ਮੈਂ ਕੀ ਕਰਾਂ ਫਿਰ? ਮੈਂ ਹੁਣ ਤਾਂ ਦੱਸੋ, ਦੱਸੋ ਮੈਂ ਕੀ ਕਰਾਂ?
ਬੰਦਾ ਦੂਜਾ, ਤੂੰ ਗੱਡੀ ਕਿਉਂ ਭਜਾਈ?
ਉਹ ਮੈਂ ਕਿਹਾ ਮੈਂ ਉਹਨੂੰ ਕਿਹਾ ਬੰਦਾ ਆਇਆ।
ਪੱਚੀ ਮਿੰਟ, ਪੱਚੀ ਮਿੰਟ ਤੇਰੇ ਪਿੱਛੇ ਗੱਡੀ ਲਾਈ ਮੈਂ। ਤੂੰ ਗੱਡੀ ਲੱਗਣ ਦਿੱਤੀ ਮੇਰੇ ਮੋਟਰਸਾਈਕਲ ਬਰਾਬਰ? ਗੱਡੀ ਭਜਾਈ।
ਮੈਂ ਦੋ ਦੋ ਵਾਰੀ ਦੋ ਵਾਰ ਸਾਈਡ ਤੇ ਲਾਈ ਗੱਡੀ ਔਰ ਦੋਨੇ ਮੈਂ ਉਂਗਲ ਦੇ ਦਿੱਤੀ ਮੈਨੂੰ ਗੱਡੀ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪੁੱਛੋ ਉਹਨੂੰ, ਪੱਚੀ ਮਿੰਟ ਹੋ ਗਏ, ਪੁੱਛੋ ਗੱਡੀ
ਜੇ ਮੈਂ ਖੜੇ ਬਾਪੂ, ਮੈਂ ਗੱਡੀ ਲੈ ਕੇ ਸਾਈਡ ਤੇ ਲਾਈ ਸੀ ਪਹਿਲਾਂ ਪਹਿਲਾਂ ਸਾਈਡ ਤੇ ਲਾਈ ਮੈਂ ਗੱਡੀ।
ਭਜਾਈ, ਗੱਡੀ ਨਹੀਂ ਭਜਾਈ? ਹਾਂ,
ਬਾਪੂ ਜੀ, ਮੈਂ ਗੱਡੀ
ਸਾਡੇ ਤੇ ਫੜੇ ਗਏ ਅਸੀਂ ਆ ਕੇ।
ਪੌਣਾ ਘੰਟਾ ਇਹਨੂੰ ਘੁਮਾਉਂਦੇ ਨੂੰ ਹੋ ਗਏ ਨੇ, ਲੇਕਿਨ ਇਹ ਬੰਦੇ ਸਾਡੀ ਬਾਂਹ ਨਹੀਂ ਲੱਗਣ ਦਿੱਤੀ ਇਹ ਬੰਦੇ ਨੇ।
ਨਹੀਂ ਭਾਜੀ, ਨਹੀਂ।
ਇਹਨੂੰ ਪੁੱਛਦੇ ਰਹੇ, ਅੱਗੋਂ ਕਹਿੰਦਾ ਮੈਨੂੰ ਭਈਆ ਨਾ ਸਮਝ ਲਈ,
ਇਹਨਾਂ ਦੀ
ਮੈਂ ਬਾਪੂ ਮੈਂ ਮੈਂ ਰੋਕਣ ਲੱਗਾ ਆਇਆ ਮੈਂ ਬਾਪੂ, ਮੈਂ ਰੋਕਣ ਲੱਗਾ
ਮੈਂ ਪੰਜਾਬੀ ਹੈਗਾ। ਕਹਿੰਦਾ ਮੇਰੇ ਨਾਲ ਕਰ ਲੈ, ਮੈਂ ਕਿਹਾ ਹਿਸਾਬ ਲਾ ਲਈ ਆਪਦਾ।
ਇਹਨਾਂ ਹੀ ਜੇਬ ਚੋਂ ਨਸ਼ੀਲੀਆਂ ਗੋਲੀਆਂ ਵੀ ਨਿਕਲੀਆਂ ਨੇ।
ਸੀ, ਉਹਨਾਂ ਰੋਕਣ ਨਹੀਂ ਦਿੱਤਾ।
ਹੋਰ ਤਾਂ ਗੱਲਾਂ ਦੀਆਂ ਗੱਲਾਂ।
ਦਿਖਾ, ਕੱਢ।
ਗੋਲੀਆਂ ਇਹਦੇ ਕੋਲ ਸੀ। ਗੋਲੀਆਂ ਕਿੱਥੇ ਆ?
ਨਹੀਂ
ਕਿੱਥੇ ਗਈਆਂ? ਆਉਣੀ ਤਾਂ ਗੱਡੀਆਂ ਹੀ।
ਮੇਰੇ ਕੋਲ ਨਹੀਂ ਹੈ।
ਨਾਲੇ ਕਹਿੰਦਾ ਗੋਲੀਆਂ ਖਾਣਾ। ਗੋਲੀਆਂ ਤੁਸੀਂ ਕੱਢੀਆਂ।
ਕਹਿੰਦਾ ਅੱਗੋਂ ਕਹਿੰਦਾ ਮੈਂ ਪੁਲਿਸ ਵਾਲੀ ਗੱਡੀ ਚਲਾਉਂਦਾ, ਕਿਸ ਨੇ ਹੱਥ ਲਾਇਆ ਮੈਨੂੰ, ਹਿਸਾਬ ਲਾ ਲੈਣਾ ਆਪਦਾ।
ਬੁਲਾ ਬੁਲਾ ਲੈਂਦਾ ਮੈਂ ਨਾਲ ਨਾਲ ਮੈਂ ਬੁਲਾ ਲੈਂਦਾ ਜਾ ਕੇ ਉਹਨੂੰ। ਮੈਂ ਉਹ ਤਾਂ ਫੋਨ ਬੰਦ ਕੀਤਾ
ਹੈ
ਫੋਨ ਕਰ ਨਾਲ ਦੇ ਨੂੰ, ਕਹਿ ਦੇ ਕਿਸੇ
ਉਹਨੇ।
ਓਏ, ਕਿਹੜੀ ਜਗ੍ਹਾ ਰਹਿਣਾ ਤੂੰ ਓਏ?
ਲਹਾਰੇ ਸਾਸਾਂ ਘਰ ਕੋਲੇ।
ਕਿੰਨੇ ਬੰਦਿਆਂ ਦਾ ਗੈਂਗ ਆ, ਸਹੀ ਦੱਸੀ।
ਕਸਮੀ ਗੱਲ ਆ, ਮੈਂ ਕੱਲਾ ਹੁਣ ਆਟੋ ਚਲਾਉਣ ਲੱਗਿਆ ਵਾ।
ਹਾਂ, ਗੋਲੀਆਂ ਕਿੰਨੀਆਂ ਖਾਂਦਾ ਤੂੰ?
ਗੋਲੀ ਤਾਂ ਮੈਂ ਸੱਟ ਲੱਗੀ, ਪੈਰ ਦਾ ਐਕਸੀਡੈਂਟ ਹੋਇਆ ਆ, ਉਹ ਵਾਲੀ ਦਵਾਈ ਨਹੀਂ ਖਾਂਦਾ ਮੈਂ, ਆਹ ਖਾ ਲੈਂਦਾ ਵਾ।
ਕਿੰਨੇ ਬੰਦੇ ਸੀ ਤੁਹਾਡੇ ਨਾਲ ਹੋਰ?
ਹਾਂਜੀ, ਕਸਮੀ ਭਾਜੀ, ਇੱਕ ਬੰਦਾ ਪਿੱਛੇ ਬੈਠਾ ਹੋਇਆ ਸੀ।
ਕਿੰਨੇ ਬੰਦੇ ਸੀ?
ਕੌਣ ਸੀਗਾ?
ਉਹ ਤੁਹਾਡਾ ਸਾਥੀ ਹੈ? ਕੀ ਨਾਮ ਹੈ ਜੀ?
ਸਰ ਗੁਰਨਾਮ ਸਿੰਘ ਹੈ ਜੀ ਮੇਰਾ ਨਾਂ। ਸਰ ਅਸੀਂ ਨਾ ਘੰਟਾ ਘਰ ਤੋਂ ਆ ਰਹੇ ਸੀਗੇ, ਪ੍ਰਤਾਪਪੁਰੇ ਜਾਣਾ ਸੀਗਾ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਹੋ ਤੁਸੀਂ? ਹਾਂ।
ਇਹ ਕਹਿੰਦੇ ਬਹਿ ਜਾ, ਤੇ ਮੈਂ ਬੁੱਢਾ ਜਿਹਾ ਹੁਣ ਤੇ ਬੈਠ ਗਿਆ, ਇੱਕ ਦੋ ਸਵਾਰੀ ਹੋਰ ਸੀਗੀ, ਤੇ ਇਹਨੇ ਮੇਰਾ ਪਰਸ ਕੱਢ ਲਿਆ ਉਹ ਮੁੰਡੇ ਨੇ ਜਿਹੜਾ ਪਿੱਛੇ ਬੈਠਾ ਸੀ ਇਹਦੇ ਨਾਲ। ਉਹ ਹਟੇ ਨਾ, ਮੈਂ ਕਿਹਾ ਚੱਲ ਕੱਢ ਲੈਣ ਦੇ ਹਲ। ਫਿਰ ਮੈਂ ਉਹਦਾ ਹੱਥ ਫੜ ਲਿਆ, ਪਰਸ ਲਿਆ ਕੱਢ, ਉੱਠ ਕੇ ਫਿਰ ਦੂਸਰੀ ਸਾਈਡ ਤੇ ਹੋ ਗਿਆ। ਫਿਰ ਉਹਨੇ ਮੇਰੇ ਪਾਸ ਕੱਢ ਲਿਆ, ਮੋਬਾਈਲ ਕੱਢ ਲਿਆ, ਫਿਰ ਫੜ ਲਿਆ ਜਦੇ ਮੈਂ।
ਅੱਛਾ, ਕਿੰਨੇ ਜਣੇ ਬੈਠੇ ਆਟੋ 'ਚ ਤੁਹਾਡੇ ਨਾਲ?
ਤੇ ਹਾਂਜੀ, ਮੈਂ ਇਕੱਲਾ ਸੀਗਾ, ਫਿਰ ਦੋ ਜਨਾਨੀਆਂ ਸੀਗੀਆਂ ਜੀ, ਉਹ ਉਤਰ ਗਿਆ।
ਕਿੰਨੇ ਜਣੇ ਬੈਠੇ ਸੀ ਆਟੋ 'ਚ? ਅੱਛਾ, ਬਾਅਦ 'ਚ ਦੋ ਜਣੇ ਆਏ।
ਹਾਂਜੀ, ਉਹ ਫਿਰ ਫਿਰ ਉਹ ਨਾ ਜੀ ਜਦ ਇਹਨੇ ਮੇਰਾ ਆਹ ਫੜਕਾ, ਫਿਰ ਮੈਂ ਇਹ ਬੰਦਾ ਮੈਨੂੰ ਬਾਕਫੀ ਤਾਂ ਮਿਲ ਗਿਆ।
ਇੱਕ ਮਿੰਟ ਯਾਰ।
ਮੈਂ ਇਹਨੂੰ ਜਦ ਕਿ ਮੈਂ ਕਿਹਾ ਉਤਰ, ਰੁਕ ਜਾ ਜਰਾ, ਨਹੀਂ ਤੂੰ ਇਹ ਜਦ ਭਜਾ ਲਿਆ ਵੀ ਇਹਨੂੰ ਪਤਾ ਲੱਗ ਗਿਆ। ਮੇਰਾ ਜੇਬ ਨੂੰ ਵੀ ਹੱਥ ਪਾ ਲਿਆ ਸੀ ਇਹਨੇ ਜਦ ਕੱਢਣ ਲੱਗਿਆ ਆਹ।
ਤੇ ਇਹਨਾਂ ਨੇ ਭਜਾ ਲਿਆ, ਫਿਰ ਅਸੀਂ ਮਗਰੇ ਲੱਗੇ ਹੋਏ ਮੋਟਰਸਾਈਕਲ ਤੇ ਇਹਦੇ ਮਗਰ।
ਤਿੰਨ ਜਣੇ ਸੀਗੇ?
ਹਾਂਜੀ ਹਾਂਜੀ।
ਇਹ- ਇਹਦੇ ਪਿੱਛੇ ਦੋ ਜਣੇ ਬੈਠੇ?
ਇਹਦੇ ਨਾਲ ਇੱਕ ਨਾਲ ਸੀ, ਇਹਦੇ ਨਾਲ ਬੈਠਾ ਜਿਹੜਾ ਉਹ।
ਅੱਛਾ, ਤੇ ਅ, ਪੁਲਿਸ ਨੂੰ ਬੁਲਾਇਆ?
ਉਹ ਭੱਜ ਗਿਆ ਉਹ। ਨਹੀਂ ਜੀ, ਕਦੇ ਕਿਸੇ ਨੂੰ ਨਹੀਂ ਆਇਆ ਸਰ। ਅਸੀਂ ਤਾਂ ਹੁਣ ਫੜੇ ਹੀ ਮਸਾਂ ਆਏ। ਅਸੀਂ ਤਾਂ ਗ- ਰੋਜ਼ ਗਾਰਡਨ, ਛੋਟਾ ਰੋਜ਼ ਗਾਰਡਨ, ਅ, ਗ- ਗ- ਦੀਪ ਨਗਰ, ਅ, ਲਵਲੀ ਰੋਡ, ਸਾਰੇ ਇਹਦੇ ਮਗਰੇ ਲੱਗੇ ਆ ਜੀ।
ਹਥਿਆਰ ਵੀ ਸੀ ਇਹਦੇ ਕੋਲ?
ਨਹੀਂ, ਹਥਿਆਰ ਨਹੀਂ ਸਰ।
ਅੱਛਾ, ਕੀ ਕਿੰਨੇ ਕਿੰਨੇ ਪੈਸੇ ਦੀ ਲੁੱਟ ਕੀਤੀ ਹੈ?
ਸਰ, ਮੇਰੀ ਲੁੱਟ ਮੈਂ ਤਾਂ ਫੜ ਲਈ ਜੀ, ਮੌਕੇ ਤੇ ਫੜ ਲਏ।
ਅੱਛਾ, ਲੁੱਟ ਕਰਕੇ ਨਾਲ ਹੀ ਫੜ?
ਹਾਂਜੀ, ਮੈਂ ਬੱਸ ਵੀ ਕੱਢ ਲਈ, ਫਿਰ ਮੇਰਾ ਫ- ਫੜ ਲਿਆ, ਫਿਰ ਮੈਂ ਫੜ ਲਿਆ ਤੇ ਫਿਰ ਮੇਰਾ ਇਹਨੇ ਕੱਢ ਲਿਆ ਮੋਬਾਈਲ, ਫਿਰ ਮੋਬਾਈਲ ਵੀ ਫੜ ਲਿਆ।
ਲੱਗਦਾ ਹੋਰ ਵੀ ਉਹਨਾਂ ਨੇ ਵਾਰਦਾਤਾਂ ਕੀਤੀਆਂ?
ਸਰ, ਹੋ ਸਕਦਾ ਜੀ, ਮੈਂ ਤਾਂ ਪਹਿਲੀ ਵਾਰ ਆਏ, ਮੈਂ ਤਾਂ ਕਦੇ ਆਇਆ ਨਹੀਂ ਜੀ ਇਹਨਾਂ ਨਾਲ।
ਐ ਜੇ ਚੋਰ ਕਰਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਾਰਵਾਈ ਦੀ ਮੰਗ ਕਰਦੇ ਹੋ?
ਹਾਂ ਸਰ, ਕਰਾਂਗੇ। ਹਜੇ ਹੋਰ ਵੀ ਚੱਲ ਗਰੀਬ ਬੰਦਾ ਲੁੱਟੇ ਜੋ, ਮੈਂ ਕੀ ਕਰੂੰਗਾ? ਮੈਂ ਤਾਂ ਫਿਰ ਆਪ ਬਿੱਲ ਬਿਲਕੁਲ ਬਿਲਕੁਲ ਨਵਾ ਅਸਮਰਥ ਬੰਦਾ ਹੈ।
ਕੁਮਾਰ, ਰਾਜ ਕੁਮਾਰ।
ਕਿੱਥੇ ਰਹਿੰਦੇ?
ਸਾਸਾਂਗਾ ਕੋਲੇ ਲਾ।
ਸਾਸਾਂ ਘਰ ਕੋਲ। ਕੀ ਇੱਥੇ ਕੀ ਲੁੱਟ ਖੋਹ ਕੀਤੀ?
ਨਹੀਂ ਜੀ।
ਕਹਿ ਰਹੇ ਨੇ ਸਾਰੇ ਨੇ।
ਪਿੱਛੇ ਮੁੰਡਾ ਬੈਠਾ ਹੋਇਆ ਸੀਗਾ, ਬਾਪੂ ਜੀ ਬੈਠੇ ਹੋਏ ਸੀਗੇ, ਮੈਂ ਗੱਡੀ ਚਲਾ ਰਿਹਾ ਸੀਗਾ, ਠੀਕ ਹੈ, ਮੈਨੂੰ ਨਹੀਂ ਪਤਾ ਮਗਰ ਮਗਰ ਕੀ ਹੋਇਆ ਕੀ ਨਹੀਂ ਹੋਇਆ, ਠੀਕ ਆ। ਬਾਕੀ ਬਾਪੂ ਜੀ ਨੇ ਕਿਹਾ ਹੈਗਾ ਵੀ ਮੇਰੇ ਮੇਰੇ ਪੈਸੇ ਕੱਢੇ ਨੇ।
ਤੁਹਾਡੇ ਸਾਹਮਣੇ ਕੋਈ ਲੁੱਟ ਹੋਈ ਹੈ?
ਹੈ?
ਤੁਹਾਡੇ ਸਾਹਮਣੇ ਕੋਈ ਲੁੱਟ?
ਸਾਡੇ ਸਾਹਮਣੇ ਲੁੱਟ ਹੋਈ ਹੋਈ।
ਆਟੋ 'ਚ ਕਿੰਨੇ ਜਣੇ ਬੈਠੇ ਸੀ?
ਮੈਂ ਇਕੱਲਾ ਸੀ।
ਨਹੀਂ ਨਹੀਂ, ਦੋ ਜਾਣੇ ਸੀ ਇਹ। ਮੈਂ ਮੋਟਰ
ਪੀਸੀਆਰ ਨੰਬਰ ਤੀਹ।
ਕੀ ਇਤਲਾਹ ਕੀ ਹੈ ਸਰ ਤੁਹਾਡੇ ਕੋਲ?
ਇਹ ਕਹਿੰਦੇ ਵੀ ਇਹ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਦਾਰ ਜੀ ਦਾ ਇਦਾਂ ਦਾ।
ਚੋਰੀ ਕਿ ਲੁੱਟ ਸਰ?
ਮਤਲਬ ਬਈ ਫੋਨ ਖੋਹਣ ਦੀ
ਐਟੋ 'ਚ ਪੈਸੇ ਵੀ ਨਿਕਲੇ ਆ, ਪੈਸੇ ਐਟੋ 'ਚ।
ਫੜੇ ਗਏ ਆ, ਚੌਂਕੀ ਕੋਚਰ ਮਾਰਕੀਟ ਲੈ ਕੇ ਚੱਲੇ।
ਓਏ ਯਾਰ, ਸ਼ੂਟਿੰਗ ਚੱਲਦੀ ਵੀ ਯਾਰ। ਕੀ ਨੰਬਰ?
ਪੀਸੀਆਰ ਨੰਬਰ ਤੀਹ ਹੌਲਦਾਰ।
ਕੀ ਗੱਲਬਾਤ ਹੋਈ ਜੀ?
ਇਹ ਕਹਿੰਦਾ ਵੀ ਇਹਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ,
ਬੰਦੇ ਕੋਲ ਆ, ਇਹਦੇ ਆਟੋ ਚੋਂ ਪੈਸੇ ਨਿਕਲੇ ਆ ਜੀ।
ਇਹਨੂੰ ਅਸੀਂ ਚੌਂਕੀ ਲੈ ਕੇ ਚੱਲੇ ਕੋਚਰ।
ਉਹ ਲੈ ਲਿਓ ਇਹਨਾਂ ਤੋਂ।
ਕਹਿੰਦੇ ਲੇਡੀਜ਼ ਵੀ ਆ, ਉਹ ਵੀ ਰੋਂਦੀਆਂ
ਸਾਈਡ ਤੇ ਲਾਈ
ਉਹਨਾਂ ਸਾਨੂੰ ਇਹਦੇ ਬਾਰੇ ਕੋਈ ਇਹਨਾਂ ਦੱਸਿਆ ਵਾ ਹੁਣ, ਬਾਕੀ ਦੇਖਦੇ ਹਾਂ ਅਸੀਂ।
ਇੱਕ ਬੰਦਾ ਹੋਰ ਵੀ ਸੀ ਇਹਦੇ ਨਾਲ ਕਹਿ ਰਹੇ।
ਉਹ ਤਾਂ ਇਨਵੈਸਟੀਗੇਸ਼ਨ ਜਾਰੀ ਹੈ ਨਾ ਸਾਹਮਣੇ ਜੋ ਵੀ ਹੈ।
ਚੌਂਕੀ ਲੈ ਕੇ ਜਾ ਰਹੇ?
ਹਾਂਜੀ, ਚੌਂਕੀ ਕੋਚਰ ਮਾਰਕੀਟ। ਇਹੀ ਕੋਰਟ ਕੰਪਲੈਕਸ ਦੇ ਬਾਹਰਲੀ ਸਾਈਡ।
ਪੰਜਾਬ ਆਹੀ।
ਹਾਂਜੀ, ਅ, ਹੈਗੀ ਇਹ ਕੋ- ਕੋਚਰ ਮਾਰਕੀਟ ਦਾ ਏਰੀਆ ਜੀ।
ਲੋਕਾਂ ਦਾ ਕਹਿਣਾ ਕਿ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ
ਯਾਰ ਮੈਂ ਉਹ ਮੈਂ ਪਿੱਛੇ ਸੀਗਾ ਬੰਦਾ।
ਹਾਂਜੀ, ਲੈ ਕੇ ਚੱਲੇ ਜੀ ਚੌਂਕੀ ਲੈ ਕੇ।